ਸਤਿ ਸ਼੍ਰੀ ਅਕਾਲ ਜੀ। ਹਰ ਰੋਜ਼ ਦੀ ਤਰ੍ਹਾਂ ਜਿਵੇਂ ਆਪਾਂ ਕੋਈ ਨਾ ਕੋਈ ਟ੍ਰੈਫਿਕ ਦਾ ਮੁੱਦਾ ਲੈ ਕੇ ਆਉਂਦੇ ਹਾਂ, ਅੱਜ ਵੀ ਇੱਕ ਨਵਾਂ ਟ੍ਰੈਫਿਕ ਦਾ ਮੁੱਦਾ ਲੈ ਕੇ ਆਏ। ਅੱਜ ਇਹ ਹੈ ਬੱਸਾਂ ਦੇ ਵਿਸ਼ੇ ਤੇ, ਜਿਹੜੀਆਂ ਰੋਡ ਦੇ ਉੱਤੇ ਬੱਸਾਂ ਚੱਲਦੀਆਂ। ਇਹ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ, ਇਹ ਬਾਜਾਖਾਨਾ ਬਰਨਾਲਾ ਰੋਡ ਤੇ ਬੱਸ ਜਾ ਰਹੀ ਹੈ ਤੇ ਲਗਭਗ ਗੁਰੂਸਰ ਆ, ਵਿਵੇਕ ਚੈਰੀਟੇਬਲ ਹਸਪਤਾਲ ਦੇ ਕੋਲੇ। ਤੇ ਮੁੱਦਾ ਕੀ ਹੈ ਵੀ ਇਹ ਬੱਸਾਂ ਵਾਲੇ ਜਦੋਂ ਬੱਸ ਰੋਕਦੇ ਆ ਨਾ, ਇਹ ਸੜਕ ਦੇ ਉੱਤੇ ਹੀ ਰੋਕ ਦਿੰਦੇ ਆ। ਤੁਸੀਂ ਦੇਖਿਓ ਵੀ ਹੁਣ ਵੀ ਇਹ ਉੱਤੇ ਹੀ ਰੋਕੂਗਾ, ਜੇ ਗੁਰੂਸਰ ਦੇ ਅੱਡੇ ਤੇ ਰੋਕੂਗਾ ਤਾਂ ਦੋ ਟਾਇਰ ਥੱਲੇ ਨਹੀਂ ਲਾਹੁੰਦੇ। ਦੇਖਿਓ, ਉਹ ਦੇਖੋ। ਹੁਣ ਇਹਦੇ 'ਚ ਨਾ ਮੇਰੇ ਕੋਈ ਪੁਰਾਣੇ ਮਿੱਤਰ ਸੱਜਣ ਵੀ ਹੋਣਗੇ ਟਰਾਂਸਪੋਰਟ ਡਿਪਾਰਟਮੈਂਟ ਦੇ ਵਿੱਚ, ਤੇ ਉਹ ਗੁੱਸਾ ਵੀ ਮੰਨਣਗੇ ਇਸ ਦਾ। ਤੇ ਮੇਰੀ ਉਹਨਾਂ ਨੂੰ ਬੇਨਤੀ ਵੀ ਆ ਵੀ ਗੱਡੀ ਕੱਚੇ ਲਾਹ ਕੇ ਰੋਕਿਆ ਕਰੋ। ਹੁਣ ਉਹਦੇ ਪਿੱਛੇ ਆਰਟੀਕਾ ਜਾਂਦੀ ਸੀ, ਜੇ ਉਹ ਨਾ ਬ੍ਰੇਕ ਮਾਰਦੇ ਤਾਂ ਹਾਦਸਾ ਹੋ ਜਾਣਾ ਸੀ ਤੇ ਗੱਡੀ ਨੇ ਥੱਲੇ ਵੜ ਜਾਣਾ ਸੀ ਆਰਟੀਕਾ। ਇਸ ਕਰਕੇ ਮੇਰੀ ਬੇਨਤੀ ਹੈ ਡਰਾਈਵਰਾਂ ਕੰਡਕਟਰਾਂ ਨੂੰ ਖਾਸ ਕਰ, ਕਿਉਂਕਿ ਇਹ ਨਿਊ ਦਸ਼ਮੇਸ਼ ਕੰਪਨੀ ਹੈ ਤੇ ਇਹਦੇ 'ਚ ਮੇਰੇ ਕਾਫੀ ਮਿਲਣ ਵਾਲੇ ਸੱਜਣ ਨੇ ਜਿਹੜੇ ਇਹਦੇ 'ਚ ਜੌਬ ਕਰਦੇ ਇਸ ਕੰਪਨੀ 'ਚ, ਤੇ ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਵੀ ਭਰਾਵੋ, ਥੋੜ੍ਹਾ ਜਿਹਾ ਥੱਲੇ ਲਾਹ ਲਿਆ ਕਰੋ, ਇਹ ਗੈਰ ਕਾਨੂੰਨੀ ਹੈ। ਇਹਨੂੰ ਤੁਸੀਂ ਪਹਿਲੀ ਗੱਲ ਤਾਂ ਮੇਰੇ ਖਿਆਲ ਨਾਲ ਜਿੰਨੇ ਡਰਾਈਵਰ ਤੇ ਕੰਡਕਟਰ ਹੈ, ਇਹਨਾਂ ਦੇ ਵਿੱਚੋਂ 99% ਨੇ ਤਾਂ ਕਾਨੂੰਨ ਨਹੀਂ ਪੜ੍ਹੇ ਹੁੰਦੇ ਵੀ ਡਰਾਈਵਰੀ ਦੇ ਕਾਨੂੰਨ ਕੀ ਹੈ ਤੇ ਕੰਡਕਟਰੀ ਦੇ ਕਾਨੂੰਨ ਕੀ ਹੈ। ਤੇ ਮੇਰੇ ਖਿਆਲ ਨਾਲ 50% ਕੋਲੇ ਕੰਡਕਟਰੀ ਲਾਇਸੈਂਸ ਨਹੀਂ ਹੋਣਾ। ਠੀਕ ਹੈ ਜੀ। ਤੇ ਬਾਕੀ ਜੇ ਇਹਦੇ ਮਾਲਕ ਵੇਖਣ ਸੁਣਨ ਨਾ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਵੀ ਭਾਈ ਸਾਹਿਬ, ਇਹਨਾਂ ਨੂੰ ਸਮਝਾਓ ਥੋੜ੍ਹਾ ਜਿਹਾ, ਤੇ ਇਹ ਗਲਤ ਹੈ। ਤੇ ਮੁੜ ਕੇ ਕੋਈ ਹਾਦਸਾ ਵਾਪਰ ਗਿਆ, ਫਿਰ ਬਹੁਤ ਕਸੂਤਾ ਹੋ ਜਾਂਦਾ ਹੁੰਦਾ ਕੰਮ, ਕਿਉਂਕਿ ਲੋਹੇ ਕੁੱਟ ਕੇ ਸਿੱਧੇ ਹੋ ਜਾਂਦੇ ਆ, ਕਬਾੜ 'ਚ ਵੀ ਵਿਕ ਜਾਂਦੇ, ਪਰ ਜੇ ਕੋਈ ਜਾਨੀ ਨੁਕਸਾਨ ਹੋ ਜੇ, ਉਹ ਸਾਰੀ ਜ਼ਿੰਦਗੀ ਮੁੜ ਕੇ ਭਰਪਾਈ ਨਹੀਂ ਹੁੰਦੀ ਤੇ ਜਿਹੜੀ ਦੁਸ਼ਮਣੀ ਵੱਧਦੀ ਹੈ, ਉਹ ਫਾਲਤੂ ਦੀ ਹੈ। ਇਸ ਕਰਕੇ ਮੇਰੀ ਬੇਨਤੀ ਹੈ ਉਹਨਾਂ ਟਰਾਂਸਪੋਰਟ ਭਰਾਵਾਂ ਨੂੰ ਵੀ, ਟਰਾਂਸਪੋਰਟਰਾਂ ਨੂੰ ਵੀ, ਮਿੱਤਰੋ, ਆਪਦੇ ਡਰਾਈਵਰਾਂ ਕੰਡਕਟਰਾਂ ਨੂੰ ਇਹ ਹਦਾਇਤਾਂ ਦਿਓ, ਉਹਨਾਂ ਨੂੰ ਸਮਝਾਓ ਵੀ ਡਰਾਈਵਰੀ ਤੇ ਕੰਡਕਟਰੀ ਦੇ ਰੂਲ ਕੀ ਹੈ। 99% ਡਰਾਈਵਰਾਂ ਤੇ ਕੰਡਕਟਰਾਂ ਨੇ ਰੂਲ ਨਹੀਂ ਪੜ੍ਹੇ ਹੁੰਦੇ, ਠੀਕ ਹੈ ਜੀ, ਵੀ ਡਰਾਈਵਰੀ ਦੇ ਰੂਲ ਕੀ ਹੈ ਤੇ ਕੰਡਕਟਰੀ ਦੇ ਰੂਲ ਕੀ ਹੈ। ਤੇ 50% ਕੰਡਕਟਰਾਂ ਕੋਲੇ ਕੰਡਕਟਰੀ ਲਾਇਸੈਂਸ ਨਹੀਂ ਹੁੰਦਾ। ਇਹ ਵੀ ਮੈਂ ਤੁਹਾਨੂੰ ਜਾਣਕਾਰੀ ਦੇ ਦਿਆਂ ਕਿ ਕੰਡਕਟਰੀ ਲਾਇਸੈਂਸ ਵੀ ਹੁੰਦਾ ਹੈ। ਤੇ ਹੁਣ ਦੇਖ ਲਿਓ, ਹੁਣ ਇਹ ਰੁਕੂਗੀ ਜਲਾਲ ਅੱਡੇ ਤੇ। ਹੁਣ ਦੇਖਦੇ ਹਾਂ ਆਪਾਂ ਇੱਥੇ ਕਿਵੇਂ ਰੁਕਦੀ ਹੈ। ਗੁਰੂਸਰ ਤੇ ਇਹਨੇ ਜਮਾਂ ਹੀ ਵਿਚਾਲੇ ਬ੍ਰੇਕਾਂ ਮਾਰਤੀਆਂ ਸੀ, ਉਹ ਤੁਸੀਂ ਦੇਖਿਆ ਸੀ। ਹੁਣ ਇਹ ਸਿੱਧੀਆਂ ਸਿੱਧੀਆਂ ਨਿਯਮਾਂ ਦੀਆਂ ਧੱਜੀਆਂ ਉਡਾ ਰਹੀਆਂ ਹੈ, ਉਡਾਈਆਂ ਜਾ ਰਹੀਆਂ। ਹੁਣ ਇਹ ਕੀ ਹੈ, ਇਹ ਕਹਿਣ ਹੈ ਇਹਨਾਂ ਦੇ ਮਾਲਕ, ਠੀਕ ਹੈ। ਇੱਥੇ ਥੋੜ੍ਹੀ ਜਿਹੀ ਉਹਨੇ ਸਾਈਡ ਤੇ ਕਰ ਲਈ, ਪਰ ਫਿਰ ਵੀ ਹਜੇ ਆਹ ਦੇਖੋ, ਪਿਛਲਾ ਪਾਸਾ ਵਿਚਾਲੇ ਹੀ ਖੜ੍ਹਾ ਹੈ, ਕਿਉਂਕਿ ਜਿਹੜੀ ਜ਼ਿਆਦਾਤਰ ਅੱਜ ਕੱਲ੍ਹ ਮੌਤ ਦੀ ਰੇਸ਼ੋ ਆ, ਉਹ ਐਕਸੀਡੈਂਟ ਹੈ। ਇਸ ਕਰਕੇ ਸਾਰੇ ਸੱਜਣਾਂ ਨੂੰ ਬੇਨਤੀ ਹੈ ਵੀ ਇਹ ਤੁਸੀਂ ਭਾਈ ਧਿਆਨ ਦਿਆ ਕਰੋ ਇਹਨਾਂ ਗੱਲਾਂ 'ਚ। ਤੇ ਜੇ ਇਹਨੂੰ ਕੋਈ ਦੇਖਣ ਵਾਲਾ ਸ਼ਾਸਨ ਪ੍ਰਸ਼ਾਸਨ ਸੁਣਦਾ ਹੈ, ਬਾਜਾਖਾਨਾ ਬਰਨਾਲਾ ਰੋਡ ਨਾਲ ਸੰਬੰਧਿਤ, ਉਹ ਵੀ ਇਸ ਚੀਜ਼ ਤੇ ਨੋਟਿਸ ਲਵੇ ਕਿ ਇਹਦਾ ਹੱਲ ਕੀ ਹੋ ਸਕਦਾ। ਡਰਾਈਵਰਾਂ ਕੰਡਕਟਰਾਂ ਨੂੰ ਸਮਝਾਇਆ ਜਾਵੇ, ਚੈਕਿੰਗ ਕੀਤੀ ਜਾਵੇ ਵੀ ਕਿਹਦੇ ਕੋਲ ਲਾਇਸੈਂਸ ਹੈਗਾ, ਕਿਹਦੇ ਕੋਲੇ ਨਹੀਂ ਹੈਗਾ। ਠੀਕ ਹੈ ਜੀ, ਸਾਰਿਆਂ ਦਾ ਧੰਨਵਾਦ।